ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ, ਕੁਝ ਜ਼ਮੀਨਾਂ ਨੇ ਤੇ ਕੁਝ ਖੇਤੀਬਾੜੀ ਵਾਲੇ ਸੰਦ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਨੂੰ ਪੂਰਾ ਦੇਖ ਲਿਓ, ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ। ਅੱਜ ਦੀ ਵੀਡੀਓ ਸ਼ੁਰੂ ਕਰਦੇ। ਪਿਓਰ ਗਾਂ ਦੇ ਦੇਸੀ ਘਿਓ ਤੋਂ ਬਣੇ ਮੇਵੇ ਤੇ ਰੇਟ ਤਿੰਨ ਸੌ ਰੁਪਏ ਕਿਲੋ ਤੇ ਘਿਓ ਰੇਟ ਹਜ਼ਾਰ ਰੁਪਏ ਕਿਲੋ, ਏਰੀਆ ਬੀਕਾਨੇਰ ਜੀ। ਅਠਾਸੀ ਦੋ ਛਿਆਲੀ ਪਚਾਸੀ ਜ਼ੀਰੋ ਤਿਰਾਨਵੇਂ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਦੇਸੀ ਘਿਓ ਦੇ ਬਣੇ ਮੇਵੇ ਅਤੇ ਪਿਓਰ ਦੇਸੀ ਗਾਂ ਦਾ ਘਿਓ ਆ ਜਿਹੜਾ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਮੰਗਵਾ ਸਕਦੇ ਹੋ। ਦਸ਼ਮੇਸ਼ ਕੰਪਨੀ ਦਾ ਸੱਤ ਫੁੱਟਾ ਰੋਟਾਵੀਟਰ ਵਿਕਾਊ, ਰੇਟ ਹੈ ਸੱਠ ਹਜ਼ਾਰ, ਏਰੀਆ ਜਗਰਾਉਂ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦਾ ਹੈ ਜੀ। ਦਸ਼ਮੇਸ਼ ਕੰਪਨੀ ਦਾ ਸੱਤ ਫੁੱਟਾ ਰੋਟਾਵੇਟਰ ਵਿਕਾਊ, ਰੇਟ ਸੱਠ ਹਜ਼ਾਰ, ਏਰੀਆ ਜਗਰਾਉਂ। ਚੁਰਾਨਵੇਂ ਛੇ ਸੌ ਅਠੱਤੀ ਜ਼ੀਰੋ ਪਚੱਤਰ ਉਨਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦਸ਼ਮੇਸ਼ ਕੰਪਨੀ ਦਾ ਸੱਤ ਫੁੱਟ ਰੋਟਾਵੇਟਰ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਗਰਾਉਂ ਏਰੀਆ ਦੇ ਵਿੱਚ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਹਨੂਮਾਨਗੜ੍ਹ ਰਾਜਸਥਾਨ ਤੋਂ ਕੇ ਐਸ ਤਿਰਾਨਵੇਂ ਸੌ ਕੰਬਾਈਨ ਆਈ ਹੈ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਰੇਟ ਸੋਲਾਂ ਲੱਖ ਪੰਜਾਹ ਹਜ਼ਾਰ, ਪੇਟੀ ਬੰਦ ਇੰਜਨ, ਏਰੀਆ ਹਨੂਮਾਨਗੜ੍ਹ ਰਾਜਸਥਾਨ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਕੰਡੀਸ਼ਨ ਨੂੰ ਘਰ ਬੈਠੇ ਹੀ ਦੇਖ ਸਕਦੇ ਹੋ। ਪਚਾਸੀ ਪੂਰਾ ਛੇ ਸੌ ਬਾਨਵੇਂ ਪੂਰਾ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੇ ਐਸ ਤਿਰਾਨਵੇਂ ਸੌ ਕੰਬਾਈਨ ਖਰੀਦ ਸਕਦੇ ਹੋ। ਏਰੀਆ ਫਰੀਦਕੋਟ ਤੋਂ ਜੀ, ਸਾਰੇ ਨਗ ਬੱਕਰੀਆਂ ਦੇ ਵਿਕਾਊ ਨੇ ਇਸ ਵੀਰ ਕੋਲੇ। ਇਹ ਸਾਰੀਆਂ ਇਹ ਬੱਕਰੀਆਂ ਵਿਕਾਊ ਨੇ ਜੀ ਫਰੀਦਕੋਟ ਏਰੀਏ 'ਚ, ਰੇਟ ਮੌਕੇ ਤੇ ਦੱਸਿਆ ਜਾਊਗਾ ਜੀ। ਅਠਾਨਵੇਂ ਸੱਤ ਸੌ ਇੱਕੀ ਸਤਾਈ ਸੱਤ ਸੌ ਪੈਂਤੀ, ਅਠਾਨਵੇਂ ਸੱਤ ਸੌ ਇੱਕੀ ਸਤਾਈ ਸੱਤ ਸੌ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰੇ ਨਗ ਬੱਕਰੀਆਂ ਦੇ ਜਿਹੜੇ ਖਰੀਦ ਸਕਦੇ ਹੋ ਜੀ ਫਰੀਦਕੋਟ ਏਰੀਏ 'ਚ। ਜਿਪਸੀ ਕਿੰਗ ਮਾਡਲ ਵਿਕਾਊ ਆ, ਦੋ ਹਜ਼ਾਰ ਤਿੰਨ ਮਾਡਲ, ਪਾਰਸਿੰਗ ਖਤਮ, engine gear okay, area Dharamkot Moga, rate ਹੈ ਜੀ ਦੋ ਲੱਖ ਦਸ ਹਜ਼ਾਰ, ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਚੁਰਾਨਵੇਂ ਇੱਕ ਸੌ ਉਣਾਸੀ ਵੀਹ ਚਾਰ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਜਿਪਸੀ ਕਿੰਗ ਮਾਡਲ ਦੋ ਹਜ਼ਾਰ ਤਿੰਨ ਦੋ ਲੱਖ ਦਸ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਲੋਕੇਸ਼ਨ ਧਰਮਕੋਟ ਮੋਗਾ ਦੀ ਹੈ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਨੂੰ ਮਿਲ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਪੱਖਾ ਵਿਕਾਊ ਹੈ ਜੀ, ਦੋ ਗੇਅਰਾਂ ਵਾਲਾ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਰੇਟ ਇੱਕ ਲੱਖ ਸੱਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਪੱਖਾ ਵਿਕਾਊ ਹੈ ਜੀ।
ਚੌਵੀ ਮਾਡਲ ਹੈ, ਦੋ ਗੇਅਰਾਂ ਵਾਲਾ ਜੀ। ਨੱਬੇ ਜ਼ੀਰੋ ਅਠਾਰਾਂ ਉਣੰਜਾ ਛੇ ਸੌ ਸਤਾਸੀ, ਨੱਬੇ ਜ਼ੀਰੋ ਅਠਾਰਾਂ ਉਣੰਜਾ ਛੇ ਸੌ ਸਤਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੱਖਾ ਦੋ ਗੇਅਰਾਂ ਵਾਲਾ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸੱਤ ਫੁੱਟਾ ਰੋਟਾਵੇਟਰ ਦੀ ਡਰਿੱਲ ਵਿਕਾਊ ਹੈ ਜੀ। ਸੱਤ ਫੁੱਟਾ ਰੋਟਾਵੇਟਰ ਦੀ ਡਰਿੱਲ ਵਿਕਾਊ ਹੈ ਜੀ, ਰੇਟ ਹੈ ਗਿਆਰਾਂ ਹਜ਼ਾਰ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ ਜੀ, ਇਕਿਆਸੀ ਚਾਰ ਸੌ ਚੌਂਹਠ ਅਠਾਰਾਂ ਛੇ ਸੌ ਚੁਹੱਤਰ, ਇਕਿਆਸੀ ਚਾਰ ਸੌ ਚੌਂਹਠ ਅਠਾਰਾਂ ਛੇ ਸੌ ਚੁਹੱਤਰ। ਇਸ ਨੰਬਰ ਤੇ ਫੋਨ ਕਰਕੇ ਸੱਤ ਫੁੱਟ ਰੋਟਾਵੇਟਰ ਦੀ ਡਰਿੱਲ ਗਿਆਰਾਂ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਆਟੋ ਵਿਕਾਊ ਹੈ ਜੀ, ਦੋ ਹਜ਼ਾਰ ਬਾਈ model, petrol plus C N G, tyre ਨਵੇਂ ਨੇ, ਏਰੀਆ ਅੰਮ੍ਰਿਤਸਰ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਟਾਇਰ ਨਵੇਂ ਨੇ। ਇਕਿਆਸੀ ਚਾਰ ਸੌ ਸੱਠ ਅਠਾਸੀ ਛੇ ਸੌ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਟੋ ਦੋ ਹਜ਼ਾਰ ਬਾਈ ਮਾਡਲ ਖਰੀਦ ਸਕਦੇ ਹੋ। ਸਵਿਫਟ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਸਤਾਰਾਂ ਮਾਡਲ, ਦੂਜੇ ਨਾਂ, ਫੁੱਲ ਬੀਮਾ, ਰੇਟ ਚਾਰ ਲੱਖ ਚਾਲੀ ਹਜ਼ਾਰ, ਏਰੀਆ ਸੰਗਰੂਰ। ਫੁੱਲ ਬੀਮਾ ਜੀ, ਚਾਰ ਲੱਖ ਚਾਲੀ ਹਜ਼ਾਰ ਰੇਟ ਰੱਖੇ ਗਿਆ ਜੀ, ਦੂਜੇ ਨਾਂ ਹੈ। ਪਚਾਸੀ ਪੰਜ ਸੌ ਅੱਸੀ ਪੰਤਾਲੀ ਛੇ ਸੌ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ ਸਵਿਫਟ ਗੱਡੀ ਦੋ ਹਜ਼ਾਰ ਸਤਾਰਾਂ ਮਾਡਲ ਚਾਰ ਲੱਖ ਚਾਲੀ ਹਜ਼ਾਰ 'ਚ ਖਰੀਦ ਸਕਦੇ ਹੋ। ਚੰਨੀ ਦਾ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖੇ ਗਿਆ। ਏਰੀਆ ਪਿੰਡ ਰਤਨਗੜ੍ਹ, ਨੇੜੇ ਕੁਮਕਲਾ, ਲੁਧਿਆਣਾ। ਜਾਲੀ ਵਾਲੀ ਟਰਾਲੀ ਵਿਕਾਊ, ਰੇਟ ਸੱਠ ਹਜ਼ਾਰ। ਅਲਟਾਵੇਂ ਹਲ ਰੇਟ ਚਾਲੀ ਹਜ਼ਾਰ, ਪੱਖਾ ਰੇਟ ਪੰਦਰਾਂ ਹਜ਼ਾਰ, ਟੋਟਲ ਦੋ ਲੱਖ ਪੈਂਤੀ ਹਜ਼ਾਰ। ਤੇ ਸਾਰੀਆਂ ਚੀਜ਼ਾਂ ਖਰੀਦਣ ਦੇ ਲਈ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਅਠਾਸੀ ਨੌ ਸੌ ਚੌਵੀ ਤਿੰਨ ਜ਼ੀਰੋ ਉਨਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਵੀਡੀਓ 'ਚ ਦੇਖ ਸਕਦੇ ਹੋ। ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਵਿਕਾਊ ਆ, ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਪੰਜਾਹ ਪਰਸੈਂਟ ਟਾਇਰ ਨੇ ਜੀ, ਤਿੰਨ ਹਜ਼ਾਰ ਘੰਟਾ ਚੱਲਿਆ ਜੀ। ਏਰੀਆ ਜੀ ਗੁਰਦਾਸਪੁਰ। ਨੜਿਨਵੇਂ ਇੱਕ ਸੌ ਛਿਆਲੀ ਉਣਾਹਠ ਪੰਜ ਸੌ ਛਿਹੱਤਰ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ। ਇੰਜਨ ਗੇਅਰ ਦਾ ਓਕੇ ਹੈ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਕਢਾਈ ਵਾਲੀ ਮਸ਼ੀਨ ਵਿਕਾਊ ਹੈ ਜੀ, ਛੇ ਮਹੀਨੇ ਚੱਲੀ ਹੈ ਜੀ, ਡੇਢ ਸਾਲ ਦੀ ਗਰੰਟੀ ਹੈ ਜੀ। ਏਰੀਆ ਬਠਿੰਡਾ, ਮਜਬੂਰੀ ਕਰਕੇ ਸੇਲ ਕਰਨੀ ਹੈ। ਕਢਾਈ ਵਾਲੀ ਮਸ਼ੀਨ ਵਿਕਾਊ ਹੈ ਜੀ, ਮਜਬੂਰੀ ਕਰਕੇ ਸੇਲ ਕਰਨੀ ਹੈ। ਛੇ ਮਹੀਨੇ ਚੱਲੀ ਹੈ, ਡੇਢ ਸਾਲ ਦੀ ਗਰੰਟੀ ਹੈ ਜੀ, ਬਠਿੰਡੇ ਏਰੀਏ 'ਚ। ਨੰਬਰ ਨੋਟ ਕਰ ਲਓ ਜੇਕਰ ਕਿਸੇ ਭੈਣ ਨੇ ਖਰੀਦਣੀ ਹੋਵੇ, ਉਣਾਸੀ ਅੱਠ ਸੌ ਸਤਾਹਠ ਅਠੱਤੀ ਜ਼ੀਰੋ ਨੱਬੇ, ਇਸ ਨੰਬਰ ਤੇ ਤੁਸੀਂ ਖਰੀਦ ਸਕਦੇ ਹੋ। ਆਇਸ਼ਰ ਦੋ ਸੌ ਇਕਤਾਲੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ model, Punjab number, first party, tyre ਨਵੇਂ, ਸ਼ੋਰੂਮ ਕੰਡੀਸ਼ਨ, ਏਰੀਆ ਪਿੰਡ ਭਦੌੜ, ਰੇਟ ਦੋ ਲੱਖ ਪਝੱਤਰ ਹਜ਼ਾਰ। ਇੰਜਨ ਗੇਅਰ ਦਾ ਓਕੇ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਚੁਰਾਨਵੇਂ ਸੱਤ ਸੌ ਇਕਿਆਸੀ ਪਚਾਸੀ ਦੋ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਆਇਸ਼ਰ ਦੋ ਸੌ ਇਕਤਾਲੀ ਟਰੈਕਟਰ ਨੂੰ ਤੁਸੀਂ ਖਰੀਦ ਸਕਦੇ ਹੋ।
ਸੈਂਟਰੋ ਗੱਡੀ ਵਿਕਾਊ ਆ, ਗੱਡੀ ਦੋ ਹਜ਼ਾਰ ਚਾਰ ਮਾਡਲ ਹੈ ਜੀ, ਗੁੱਡ ਕੰਡੀਸ਼ਨ, ਰੇਟ ਪਚਵੰਜਾ ਹਜ਼ਾਰ, ਏਰੀਆ ਅੰਮ੍ਰਿਤਸਰ। ਇਕਿਆਸੀ ਨੌ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਸੈਂਟਰੋ ਗੱਡੀ ਦੋ ਹਜ਼ਾਰ ਚਾਰ ਮਾਡਲ, ਗੁੱਡ ਕੰਡੀਸ਼ਨ, ਅੰਮ੍ਰਿਤਸਰ ਏਰੀਏ ਦੇ ਵਿੱਚ ਇਹ ਗੱਡੀ ਖੜੀ ਹੈ ਜੀ, ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਕਮੈਂਟ 'ਚ ਵਾਹਿਗੁਰੂ ਲਿਖ ਦਿਓ। ਮਲਟੀ ਸੀਡਰ ਮਸ਼ੀਨ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਪੱਚੀ ਹੈ ਜੀ, ਮੱਕੀ, ਨਰਮਾ, ਮੂੰਗੀ ਬੀਜ ਸਕਦੇ ਹੋ ਬੈੱਡਾਂ ਉੱਪਰ। ਰੇਟ ਹੈ ਜੀ ਸੱਤਰ ਹਜ਼ਾਰ, ਏਰੀਆ ਫਾਜ਼ਿਲਕਾ। ਚੁਰਾਨਵੇਂ ਛੇ ਸੌ ਚਾਲੀ ਚੁਰਾਨਵੇਂ ਤਿੰਨ ਸੌ ਚਾਲੀ, ਚੁਰਾਨਵੇਂ ਛੇ ਸੌ ਚਾਲੀ ਚੁਰਾਨਵੇਂ ਤਿੰਨ ਸੌ ਚਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਹੈ ਜਿਹੜੀ ਖਰੀਦ ਸਕਦੇ ਹੋ ਤੇ ਜਿਹੜੀਆਂ ਫਸਲਾਂ ਤੁਹਾਨੂੰ ਦੱਸੀਆਂ, ਤੁਸੀਂ ਬੈੱਡ ਬਣਾ ਕੇ ਲਾ ਸਕਦੇ ਹੋ। ਬਲੈਨੋ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਪੈਂਹਠ ਹਜ਼ਾਰ ਚੱਲੀ, new condition, area Sardulgarh, Mansa. Rate ਹੈ ਜੀ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ। ਬਾਹਠ ਤਿੰਨ ਸੌ ਬਾਨਵੇਂ ਸੱਠ ਤਿੰਨ ਸੌ ਪਚਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਚਾਰ ਲੱਖ ਪੰਜਾਹ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ ਕਿ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਹੋਂਡਾ ਸਿਟੀ ਗੱਡੀ ਵਿਕਾਊ, ਟੌਪ ਮਾਡਲ ਦੋ ਹਜ਼ਾਰ ਗਿਆਰਾਂ, ਪੈਟਰੋਲ ਦੀ ਗੱਡੀ ਹੈ ਇਹ, ਦੋ ਗੇਅਰ ਬੈਗ, ਸੱਤ ਡੀ ਮੈਟ, ਤਰਵੰਜਾ ਹਜ਼ਾਰ ਚੱਲੀ, ਰੇਟ ਇੱਕ ਲੱਖ ਪਚਵੰਜਾ ਹਜ਼ਾਰ। ਅਠਾਨਵੇਂ ਸੱਤ ਸੌ ਪੱਚੀ ਅਠਾਨਵੇਂ ਸੱਤ ਸੌ ਚੁਰਾਸੀ, ਅਠਾਨਵੇਂ ਸੱਤ ਸੌ ਪੱਚੀ ਅਠਾਨਵੇਂ ਸੱਤ ਸੌ ਚੁਰਾਸੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਤੁਸੀਂ ਕਰਵਾ ਸਕਦੇ ਹੋ।
ਹਾਂਜੀ, ਮੋਗਾ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਲਿੰਕ ਸੜਕ ਤੋਂ ਦੋ ਕਿੱਲੇ ਪਿੱਛੇ ਰਸਤਾ ਆਉਂਦਾ ਜੀ। ਅੱਠ ਕਿੱਲੇ ਜ਼ਮੀਨ, ਇੱਕ ਮੋਟਰ, ਇੱਕ ਕਨੈਕਸ਼ਨ, ਤਕਸੀਮ ਖਾਤਾ, ਸਾਰੀ ਜ਼ਮੀਨ ਨੂੰ ਰਸਤਾ ਲੱਗਦਾ ਤੇ ਸ਼ਹਿਰ ਦੇ ਬਿਲਕੁਲ ਲਾਗੇ ਜ਼ਮੀਨ ਹੈ ਜੀ। ਰੇਟ ਡਿਮਾਂਡ ਹੈਗੀ ਹੈ ਜੀ ਸੱਠ ਲੱਖ ਰੁਪਈਆ।